ਸਤਿ ਸ਼੍ਰੀ ਅਕਾਲ ਜੀ। Instagram ਤਾਂ ਹਰ ਕੋਈ ਹੀ ਯੂਜ਼ ਕਰਦਾ ਹੈ, ਪਰ ਕੀ ਕਿਸੇ ਨੂੰ ਪਤਾ ਹੈ ਕਿ ਆਖਿਰ Instagram 'ਤੇ ਸਭ ਤੋਂ ਪਹਿਲਾਂ ਪੋਸਟ ਕਿਸ ਨੇ ਪਾਈ ਹੋਣੀ ਹੈ? ਅੱਜ ਦੇ ਇਸ ਐਪੀਸੋਡ ਵਿੱਚ ਆਪਾਂ Instagram ਦੇ ਕੁਝ ਇੰਟਰਸਟਿੰਗ ਫੈਕਟਸ ਬਾਰੇ ਗੱਲ ਕਰਾਂਗੇ, ਤਾਂ ਸਾਡੇ YouTube channel Sangrur Radio ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਸ ਤਰ੍ਹਾਂ ਦੇ ਇੰਟਰਸਟਿੰਗ ਫੈਕਟਸ ਤੁਹਾਨੂੰ ਮਿਲਦੇ ਰਹਿਣ। Instagram ਇੱਕ ਆਨਲਾਈਨ ਪਲੇਟਫਾਰਮ ਹੈ ਜੋ ਫੋਟੋਜ਼ ਤੇ ਵੀਡੀਓਜ਼ ਨੂੰ ਸਾਂਝਾ ਕਰਨ ਦੀ ਇੱਕ ਸਮਾਜਿਕ ਮੇਲਜੋਲ ਵਾਲੀ ਸਰਵਿਸ ਹੈ। ਇਹ ਮੈਟਾ ਪਲੇਟਫਾਰਮ ਦੀ ਮਾਲਕੀਅਤ ਵਾਲੀ ਇੱਕ ਸੋਸ਼ਲ ਨੈਟਵਰਕਿੰਗ ਸਰਵਿਸ ਹੈ। ਇਹ English, Spanish, French, Korean, Japanese ਦੇ ਨਾਲ-ਨਾਲ ਬੱਤੀ ਹੋਰ ਭਾਸ਼ਾਵਾਂ ਦਾ ਸਮਰਥਨ ਕਰਦਾ ਹੈ। ਇਸ ਨੂੰ ਕੈਵਿਨ ਸਿਸਟਰੋਮ ਅਤੇ ਮਾਈਕ ਕ੍ਰੀਗਰ ਦੁਆਰਾ ਦੋ ਹਜ਼ਾਰ ਦਸ ਵਿੱਚ ਆਈ ਓ ਐਸ ਐਪ ਲਈ ਸ਼ੁਰੂ ਕੀਤਾ ਗਿਆ ਸੀ। Instagram ਨੇ ਤੇਜ਼ੀ ਨਾਲ ਪਪੂਲੈਰਿਟੀ ਹਾਸਲ ਕੀਤੀ। ਦੋ ਮਹੀਨਿਆਂ ਵਿੱਚ ਇੱਕ ਮਿਲੀਅਨ ਰਜਿਸਟਰਡ ਯੂਜ਼ਰਸ, ਇੱਕ ਸਾਲ ਵਿੱਚ ਦਸ ਮਿਲੀਅਨ ਤੇ ਜੂਨ ਦੋ ਹਜ਼ਾਰ ਅਠਾਰਾਂ ਤੱਕ ਇੱਕ ਬਿਲੀਅਨ ਰਜਿਸਟਰਡ ਯੂਜ਼ਰਸ ਇਸ ਨੇ ਹਾਸਲ ਕੀਤੇ। Instagram ਦਾ ਐਂਡਰੋਇਡ ਵਰਜ਼ਨ ਅਪ੍ਰੈਲ ਦੋ ਹਜ਼ਾਰ ਬਾਰਾਂ ਵਿੱਚ ਜਾਰੀ ਕੀਤਾ ਗਿਆ ਸੀ। ਅਕਤੂਬਰ ਦੋ ਹਜ਼ਾਰ ਪੰਦਰਾਂ ਤੱਕ ਚਾਲੀ ਬਿਲੀਅਨ ਤੋਂ ਵੱਧ ਫੋਟੋਜ਼ ਅਪਲੋਡ ਕੀਤੀਆਂ ਗਈਆਂ ਸਨ। ਹੁਣ ਆਪਾਂ ਗੱਲ ਕਰਾਂਗੇ ਇਸ ਦੇ ਹਿਸਟਰੀ ਦੇ ਬਾਰੇ, ਇਸ ਦਾ ਇਤਿਹਾਸ ਕੀ ਹੈ। Instagram ਨੇ ਸੈਨ ਫਰਾਂਸਿਸਕੋ ਵਿੱਚ ਬਰਬਨ ਦੇ ਰੂਪ ਵਿੱਚ ਵਿਕਾਸ ਸ਼ੁਰੂ ਕੀਤਾ। ਬਰਬਨ ਇਸ ਦਾ ਪਹਿਲਾ ਵਾਲਾ ਨਾਮ ਸੀ। ਇਹ ਇੱਕ ਮੋਬਾਈਲ ਚੈੱਕ ਇਨ ਐਪ ਹੈ ਜੋ ਕੈਵਿਨ ਸਿਸਟਰੋਮ ਤੇ ਮਾਈਕ ਕ੍ਰੀਗਰ ਦੁਆਰਾ ਬਣਾਈ ਗਈ ਸੀ। ਜਿਵੇਂ ਜਿਵੇਂ ਸਮੇਂ ਬੀਤਦਾ ਗਿਆ, ਉਹਨਾਂ ਨੂੰ ਲੱਗਿਆ ਕਿ ਉਸ ਸਮੇਂ ਵਿੱਚ ਇੱਕ ਫੋਰ ਸਕੁਏਅਰ ਨਾਮ ਦਾ ਐਪ ਬਹੁਤ ਪ੍ਰਚਲਿਤ ਸੀ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ Instagram ਫੋਰ ਸਕੁਏਅਰ ਦੇ ਸਮਾਨ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਐਪ ਨੂੰ ਫੋਟੋ ਸ਼ੇਅਰਿੰਗ 'ਤੇ ਮੁੜ ਫੋਕਸ ਕੀਤਾ, ਜੋ ਕਿ ਇਸ ਦੇ ਯੂਜ਼ਰਸ ਵਿੱਚ ਇੱਕ ਪ੍ਰਸਿੱਧ ਵਿਸ਼ੇਸ਼ਤਾ ਸੀ। ਉਹਨਾਂ ਨੇ ਇਸ ਦਾ ਨਾਮ ਬਦਲ ਕੇ Instagram ਰੱਖਿਆ, ਜੋ ਕਿ ਇੰਸਟੈਂਟ ਕੈਮਰਾ ਅਤੇ ਟੈਲੀਗ੍ਰਾਮ ਦਾ ਇੱਕ ਪੋਰਟਮੈਂਟਿਊ ਸੀ। ਪੋਰਟਮੈਂਟਿਊ ਦਾ ਮਤਲਬ ਹੁੰਦਾ ਹੈ ਦੋ ਸ਼ਬਦਾਂ ਨਾਲ ਮਿਲ ਕੇ ਬਣਿਆ ਹੋਇਆ। ਇਹ ਇੰਸਟੈਂਟ ਕੈਮਰਾ ਅਤੇ ਟੈਲੀਗ੍ਰਾਮ ਦੋ ਸ਼ਬਦਾਂ ਨਾਲ ਮਿਲ ਕੇ ਬਣਿਆ ਹੋਇਆ ਨਾਮ ਸੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਵੀ ਸਭ ਤੋਂ ਪਹਿਲੀ ਪੋਸਟ ਆਖਿਰ ਕਿਸ ਦੀ ਸੀ। ਪਹਿਲੀ Instagram ਪੋਸਟ ਪੀਅਰ ਅਠੱਤੀ ਵਿਖੇ ਸਾਊਥ ਬੀਚ ਹਾਰਬਰ ਦੀ ਇੱਕ ਫੋਟੋ ਸੀ, ਜੋ ਮਾਈਕ ਕ੍ਰਿਗਰ ਦੇ ਵੱਲੋਂ ਸ਼ਾਮ ਪੰਜ ਵੱਜ ਕੇ ਛੱਬੀ ਮਿੰਟ ਤੇ ਤਰੀਕ ਸੋਲਾਂ ਜੁਲਾਈ ਦੋ ਹਜ਼ਾਰ ਦਸ ਨੂੰ ਪੋਸਟ ਕੀਤੀ ਗਈ ਸੀ।
ਹੁਣ ਗੱਲ ਕਰਦੇ ਹਾਂ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਦੇ ਨਵੇਂ ਫੀਚਰਸ ਕਿਹੜੇ ਹਨ ਜੋ Instagram ਨੇ ਲਾਂਚ ਕੀਤੇ ਨੇ। ਮਾਰਚ ਦੋ ਹਜ਼ਾਰ ਵੀਹ ਵਿੱਚ Instagram ਨੇ ਕੋ-ਵਾਚਿੰਗ ਨਾਮ ਦਾ ਨਵਾਂ ਫੀਚਰ ਲਾਂਚ ਕੀਤਾ। ਇਹ ਨਵਾਂ ਫੀਚਰ ਯੂਜ਼ਰਸ ਵੀਡੀਓ ਕਾਲ ਅਤੇ ਇੱਕ ਦੂਜੇ ਨਾਲ ਪੋਸਟ ਸ਼ੇਅਰ ਕਰ ਸਕਦੇ ਸੀ। ਕੋਵਿਡ ਉੱਨੀ ਮਹਾਂਮਾਰੀ ਦੇ ਦੌਰਾਨ ਸੋਸ਼ਲ ਡਿਸਟੈਂਸਿੰਗ ਦੇ ਕਾਰਨ ਦੋਸਤਾਂ ਅਤੇ ਪਰਿਵਾਰ ਨਾਲ ਅਸਲ ਵਿੱਚ ਜੁੜਨ ਦੀ ਮੰਗ ਨੂੰ ਪੂਰਾ ਕਰਨ ਲਈ ਕੋ-ਵਾਚਿੰਗ ਦੀ ਸ਼ੁਰੂਆਤ ਨੂੰ ਅੱਗੇ ਵਧਾਇਆ ਗਿਆ ਸੀ। ਅਗਸਤ ਦੋ ਹਜ਼ਾਰ ਵੀਹ ਵਿੱਚ Instagram ਨੇ ਰੀਲਜ਼ ਨਾਮ ਦੇ ਨਵੇਂ ਫੀਚਰ ਦੀ ਸ਼ੁਰੂਆਤ ਕੀਤੀ। ਮਾਰਚ ਦੋ ਹਜ਼ਾਰ ਇੱਕੀ ਵਿੱਚ Instagram ਨੇ ਇੱਕ ਨਵੇਂ ਫੀਚਰ ਨੂੰ ਲਾਂਚ ਕੀਤਾ, ਜਿਸ ਵਿੱਚ ਚਾਰ ਲੋਕ ਇੱਕ ਵਾਰ ਵਿੱਚ ਲਾਈਵ ਹੋ ਸਕਦੇ ਨੇ। ਪਰ ਨਿਊ ਚਾਈਲਡ ਸੇਫਟੀ ਪਾਲਿਸੀਜ਼ ਦੇ ਅਕੋਰਡਿੰਗ Instagram ਨੇ ਅਨਾਉਂਸ ਕੀਤਾ ਕਿ ਐਡਲਟ ਟੀਨਸ ਨੂੰ ਭਾਸ਼ਣ ਨਹੀਂ ਦੇ ਸਕਦੇ। ਪੰਜ ਜੁਲਾਈ ਦੋ ਹਜ਼ਾਰ ਤੇਈ ਨੂੰ ਮੈਟਾ ਨੇ ਥ੍ਰੈਡਸ ਲਾਂਚ ਕੀਤਾ, ਜੋ ਕਿ ਇੱਕ ਸੋਸ਼ਲ ਨੈਟਵਰਕ ਪਲੈਟਫਾਰਮ ਹੈ ਜੋ Instagram ਨਾਲ ਜੁੜਿਆ ਹੋਇਆ ਹੈ। ਤੇ ਇਹ ਸੀਗੇ ਹੁਣ ਤੱਕ ਦੇ ਨਵੇਂ ਫੀਚਰਸ ਜੋ Instagram ਨੇ ਲਾਂਚ ਕੀਤੇ ਨੇ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ Sangrur radio YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Thank you.